ਹਾਂਜੀ ਆਇਆ ਦੇ ਤੋ ਲੈ ਉਹਨੇ ਆ ਸੋਹਣੇ ਤਬਤ ਵੇ ਅਰੇ ਮੈਂ ਤੇਰੇ ਕੋਲ ਆ ਗਿਆ ਫੇਰ ਆ ਦੇ ਆ ਦੇ ਮੈਂ ਤੇਰੇ ਕੋਲ ਆ ਗਿਆ ਉਹ ਮੈਨੂੰ ਕਹਿੰਦੀ ਤੂੰ ਮੇਰੇ ਲਾਗੇ ਰਹਿਣਾ ਵਾ ਮੈਂ ਤੇ ਲਾਗੇ ਰਹਿਣਾ ਤੇਰਾ ਫੁੱਲ ਸੀ ਤੇ ਤੇਰਾ ਫੁੱਲ ਤੂੰ ਨਹੀਂ ਮੈਂ ਲਾਗੇ ਰਹਿਣਾ ਤੂੰ ਜੀ ਨੀ ਵੀ ਤੂੰ ਮੇਰੇ ਨਾਲ ਬੁੜੀ ਜਾ ਆਹੋ ਨਾਨੀ ਨੂੰ ਬਾਅਦੇ ਨੂੰ ਇਕੱਲੇ ਛੱਡਿਆ ਤੂੰ ਆ ਜਾ ਮੇਰੇ ਕੋਲ ਆ ਗਿਆ ਉਸ ਵੇਲੇ ਆ ਗਿਆ ਮੈਂ ਬੋਲਿਆ ਓਏ ਆਪਣਾ ਕਿ ਨਹੀਂ ਪਾਇਆ ਆਪਣਾ ਨਹੀਂ ਬੋਣਾ ਤੇ ਅਹ ਬੋਲਿਆ ਸੁਣਾ ਇਹ ਤੇ ਮੇਰਾ ਬੱਚਾ ਉਹ ਤੇ ਨੂੰ ਪਤਾ ਤੇਗਾ ਮੇਰਾ ਹੈ ਉਹ ਕੀ ਕਰਦਾ ਤੂੰ ਇਹ ਤੇ ਮੇਰਾ ਬੱਚਾ ਐਵੇਂ ਕਿਉਂ ਮਾਰ ਲੱਗਦਾ ਦਿਖਣ ਵਾਲੀ ਪਹੇਵਾਰੀ ਪਾਪਾ ਹੋਰ ਕਿੱਥੇ ਲੈ ਕੇ ਜਾਂਦਾ ਦਾੜੀ ਕਿਤੇ ਦਾੜੀ ਦਾੜੀ ਉਹ ਦਾੜੀ ਨਹੀਂ ਦਾੜੀ ਨੂੰ ਇੱਕ ਵਾਰੀ ਕਹਣਾ ਰਾਜਾ ਪੁੱਤ ਇੰਨੇ ਉੱਢ ਕੇ ਖੜੋ ਜਾ ਉਸੇ ਵੇਲੇ ਉਸੇ ਵੇਲੇ ਬੋਦਵਾਰ 10 ਵਜੇ ਸੇ ਇੱਥੇ ਲੈ ਕੇ ਆਏ ਆ ਬੁਖਾਰ ਚੱਲਦਾ ਬੱਚੀ ਨੂੰ ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਉਹ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ ਪ੍ਰੈਸ਼ਰ ਕਰਕੇ ਦੋ ਦਿਨ ਹੋ ਗਏ ਕੁੜੀ ਰਲਤੀ ਆ ਥੱਲੇ ਨਹੀਂ ਆਉਣ ਦੇ ਉਹ ਨਹੀਂ ਨਹੀਂ ਅੱਜ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ ਉਸ ਵੇਲੇ ਕੁੜੀ ਸਾਡੀ ਸੌਰ ਪ੍ਰਾਲ ਹੋ ਗਈ ਆ ਉਸ ਵੇਲੇ ਪਤਾ ਨਹੀਂ ਉਹਨਾਂ ਕੀ ਹੋ ਗਿਆ ਮੇਰੀ ਬੱਚੀ ਨੂੰ ਲੱਗਦੀ ਸੀ ਮੇਰੀ ਨੌ ਹੈ ਉਹ 24 ਸਾਲ ਦੀ ਸੀ ਨਾ ਕੀ ਰਾਜੀ ਇਹ ਕਦੋਂ ਆਪਰੇਸ਼ਨ ਕਰਦਾ ਹੋਇਆ ਬੱਚੇ ਤਾਂ ਪ੍ਰੈਗਨੈਂਟ ਸੀ ਬੱਚਾ ਹੋਇਆ ਵਾ ਛੋਟਾ ਜਿਹਾ ਨਾਮ ਸੰਦੀਪ ਜੋ ਦੱਸੋ ਕੀ ਸਾਲੀ ਘਟਨਾ ਵਾ ਕੀ ਲੱਗਦੀ ਸੀ ਕੁੜੀ ਤੁਹਾਡੀ ਕੁੜੀ ਮੇਰੀ ਨੌ ਹੈ ਕੀ ਗੱਲ ਹੋਈ ਸਾਰੀ ਤੇ ਪੇਟੀ ਸੀ ਜੀ ਹਾਂ ਜੀ ਲੋ ਨਹੀਂ ਮੇਰੀ ਕੀ ਗੱਲ ਹੋਈ ਸਾਰੀ ਦੱਸੋ ਹਾਂ ਜੀ ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਗਲ ਕਰਾਇਆ ਵਾ ਕਿੱਥੇ ਆਪਣੇ ਕਾਲ ਹਸਪੀਟਲ ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਣਾ ਵੀ ਆਪਾਂ ਪੈਸੇ ਖਰਚ ਲਾਂਗੇ ਤੁਹਾਡੇ ਪੀਟੀ ਜਿਹੜੀ ਆ ਸੌਖੀ ਰਵੇ ਇਹਨਾਂ ਚਲੋ ਆਪਰੇਸ਼ਨ ਕਰੀ ਦਿੱਤਾ ਵਾ ਠੀਕ ਆ ਤੇ ਬੱਚਾ ਹੋ ਗਿਆ ਸਾਡਾ ਲੜਕਾ ਤੇ ਉਹਨੂੰ ਆਪਾਂ ਲੈ ਗਏ ਆ ਸੁੱਖ ਸਰਬ ਸੁੱਖ ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ੜੀ ਰਾਤ ਦੀ ਤੇ ਉਹਦੇ ਲੱਤਾਂ ਚ ਵੀ ਜਾਣੈ ਨਹੀਂ ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ ਬਾਅਦ ਚ ਆਪਾਂ ਚੱਲ ਗਏ ਥੋੜਾ ਤੇ ਮੁੰਡੇ ਨੇ 5 ਵਜੇ ਫੋਨ ਕੀਤਾ ਆਪਾਂ 15 ਮਿੰਟਾਂ ਚ ਆਇਆ ਅੰਮਦਾਵਾਦੋ ਆ ਗਏ ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਤੇ ਮੈਂ ਹਾਂ ਜਦਾਂ ਜਾਨ ਮੋਕ ਰਹੀ ਐ ਇਹਨੂੰ ਵੇਖੋ ਮੜਾ ਇਦਾਂ ਤੇ ਮੈਂ ਹਾਂ ਕੁੜੀ ਢਿੱਲੀ ਐ ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹਨੇ ਮੁੜ ਕੇ ਹਾਲ ਕੇ ਕੋ ਟੀਗਾ ਜਾ ਹੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਕਹਤਾ ਲਾਇਆ ਕਿ ਨਹੀਂ ਲਾਇਆ ਉਹ ਮੁੜ ਕੇ ਝਾਟੀ ਹੇ ਤਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ ਆਪਾਂ ਦਬਾ ਦੋ ਇਹਨਾਂ ਪੈਰ ਪੂਰ ਛਸੇ ਉਹਨੂੰ ਮੈਂ ਮੈਡਮ ਨੂੰ ਬੁਲਾਇਆ ਲੱਗੇ ਰੇ ਤੱਕ ਘੰਟਾ ਦੱਬੜ ਦਮਣ ਮੁੜ ਕੇ ਸਰਵਿਸ ਸੁੱਕ ਪਈ ਤਾਉਨਾ ਇਹਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ ਤੁਹਾਨੂੰ ਕੀ ਲੱਗਦਾ ਉਨੇ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋ ਕੀਤਾ ਤਾਂ ਹੀ ਆ ਪਦ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ ਹਾਂਜੀ ਆਈਆਂ ਨੇ ਸਾਨੂੰ ਇਨਸਾਫ ਮਿਲੇ ਤੇ ਮੈਂ ਅਸੀਂ ਕੱਲ ਦੇ ਆਏ ਜੀ ਕੱਲ ਦੇ ਵੇਖਣ ਦੇ ਇਹਨਾਂ ਵੱਲ ਤੇ ਕੁੜੀ ਦਾ ਜਿਹੜਾ ਸਾਹ ਆ ਨਾ ਉਹ ਬੜੇ ਔਖੇ ਜਿਹਾ ਆਉਂਦੇ ਨੇ ਤੇ ਜਲ ਜਲਨ ਬੜੀ ਹੀ ਜਾਂਦੀ ਨੇ ਸਾਹ ਨਹੀਂ ਆਉਂਦਾ ਤੇ ਅਈ ਦਾ ਹੱਦ ਤੇ ਗੂਗੋਲ ਲਾਈ ਜਾਂਦੇ ਤਾਂ ਅਸੀਂ ਇਹਨਾਂ ਨੂੰ ਕਿੰਨੇ ਵੀ ਪੇਟੇ ਦਾ ਫੋਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਂਦਾ ਤੇ ਉਹ ਆnde ਨਹੀਂ ਜੀ ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਨਹੀਂ ਤੇ ਤਾਂ ਕਰਕੇ ਇਹਨੂੰ ਮਤਲਬ ਬਾਹਰ ਠੱਕੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ ਤੇ 6 ਸਵੇਰੇ ਮਨੇ ਰਿਚਾਰ 4 ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਐਈ ਉਹਨੂੰ ਮਤਲਬ ਮੈਡਮ ਕੁੜੀਆਂ ਰਖੇ ਨੇ ਇਹਨਾਂ ਦੇ ਮੈਡਮ ਨੂੰ ਉਹਨੂੰ ਕਿਹਾ ਵੀ ਤੂੰ ਆਪਣੀ ਮੈਡਮ ਨੂੰ ਬਣਾਓ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਤੋ ਵਿਚਾਰੀ ਬਾਦੀਆਂ ਬਾਵਾ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਆ ਗਿਆ ਅੱਖਾਂ ਜਦੋਂ ਦੌਰੇ ਪੈਂਦੇ ਨੇ ਹਨੇਰਾ ਆਖਾ ਖੱਗੇ ਅੱਗੇ ਆਉਂਦਾ ਹੈ। ਤੇ ਇਹਨਾਂ ਨੇ ਬਥੇਰਾ ਆਖਿਆ ਵੀ ਜੇ ਨਹੀਂ ਠਟੇ ਕੋ ਵਾਸਾ ਹੈਗਾ ਤਾਂ ਤੂੰ ਸਾਨੂੰ ਦਾਦ ਹੋਈ ਹੋਰ ਕਿਤੇ ਲੈ ਚੱਲ। ਤੇ ਆਂਦੇ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੋ ਜੀ ਠੀਕ ਹੋ ਜਾਗੇ। ਫਿਰ ਇਹਨਾਂ ਦੇ ਮਤਲਬ ਆ ਭਾਜੀ ਉਹਨਾਂ ਨੂੰ ਬੁਲਾਇਆ ਇਹ ਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਬੰਨੇ ਨੂੰ ਕਹਿਆ ਕਿ ਤੂੰ ਥੱਲੇ ਆ ਤੇ ਕੁੜੀ ਨੂੰ ਤੇ ਵੇਖੋ ਤੇ ਸਾਡੀ ਤੇ ਗੱਲ ਨਹੀਂ ਹੋਉਂਦੀ ਤੇ ਇਹਨਾਂ ਕਹਿਆ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਮਝਬਾਰ ਕਰ ਦਿੱਤਾ ਤੇ ਕੁੜੀ ਨੂੰ ਪਤਾ ਨਹੀਂ ਤੇੜਾ ਤੂੜਾ ਕਰਕੇ ਦੇ ਨਾ ਪਤਾ ਨਹੀਂ ਟੀਕਾ ਲਾਇਆ ਹਵੇ ਨੀਂਦ ਵਾਲਾ ਟੀਕਾ ਲਾ ਦਿੱਤਾ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ ਜਾ ਕੇ ਨਾ ਕਹਿੰਦੀ ਉਹ ਵੇਲੋ ਤੇ ਇਹਦੇ ਲਾ ਕੇ ਜਾ ਕੇ ਬੋਲਿਓ ਨਾ ਬਸ ਸਾਡੇ ਹੁੰਦੇ ਥੋੜੇ ਜਿਹੀ ਦੋ ਘਟ ਕੋਰੇ ਲੈਏ ਉਹਨੇ ਤੇ ਮੁਰਕੇ ਹੀ ਲਿਜਲੀ ਨੇ ਬੱਚੇ ਕਿੰਨੇ ਇਹਦੇ ਪੇਲੇ ਬੱਚਾ ਇੱਕੋ ਹੀ ਹੈ ਇੱਕੋ ਬੱਚਾ ਪਹਿਲਾ ਹੀ ਆ ਇਹ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਕੇ ਨਹੀਂ ਲੱਗੇ ਸਾਨੂੰ ਉਹ ਡਾਕਟ ਜਿੱਥੇ ਹਸਪੀਟਲ ਖੜਿਆ ਨਾ ਉਹ ਕਹਿੰਦੇ ਤੁਸੀਂ 2 ਘੰਟੇ ਪਹਿਲਾਂ ਆ ਲੈ ਹੁੰਦੇ ਤੇ ਫਿਰ ਸ਼ਾਇਦ ਉਹ ਛੱਡ ਗਏ ਗਲਤੀ ਇਹਨਾਂ ਕੋਈ ਨਹੀਂ ਆਹੀ ਤੇ ਅਸੀਂ ਤੇ 4 ਵਜੇ ਤੇ ਲੌਲਾ ਪਾਉਂਦੇ ਮੈਂ ਤਾਂ ਅਈ ਇੱਥੇ ਹੀ ਆ ਨਾ ਕੱਲ ਤੇ ਆਈ ਇੱਥੇ ਕੀ ਗਲਤੀ ਲਾਈ ਤੁਹਾਨੂੰ ਗਲਤੀ ਇਹ ਵੀ ਇਹਨਾਂ ਬਿੱਲ ਗੇਲੀ ਨਾਲ ਹੋਇਆ ਪੀ ਇਹ ਆਪ ਜਦੋਂ ਬੱਚੇ ਇਹਨਾਂ ਕੁੜੀਆਂ ਨੂੰ ਕਈਦਾ ਫੋਨ ਕਰੋ ਤੇ ਫੋਨ ਕਰਦੇ ਤੇ ਹੁੰਦੇ ਨਹੀਂ ਟਾਈਮ ਤੇ ਦੇ ਕੇ ਤੇ ਡਾਗੋ ਜੀ ਤਿੰਨ ਚਾਰ ਦੰਤੋਂ ਤੋਂ ਤੇ ਸੁਣਾਇਆ ਸੀਗਾ ਕਿ ਕਾਪਰੇਟ ਕੀਤਾ ਸੱਜਣ ਨੇ ਅੱਜ ਸਵੇਰੇ ਨੂੰ ਕੋ ਪ੍ਰੋਬਲਮ ਆਈ ਕਿ ਚਾਰਕ ਸੱਜ ਜਾ ਰਹੇ ਉਹ ਨੂੰ ਫੋਨ ਗਿਆ ਮੈਂ ਅਸਲ ਸੌਫ ਨਾ ਲਿਆ ਯਾਰ ਦੇਖੋ ਫਿਰ ਡਾਕਟਰ ਸਾਹਿਬ ਆ ਗਏ ਉਹਨਾਂ ਮੈਨੂੰ ਦਿੱਤਾ ਜੋ ਫਸਟ ਸ਼ਟ ਦੇਣੀ ਸੀ ਤੇ ਸੁਬਾਹ ਕਰਿਆ ਆਪਣਾ ਸਲਸੋਕ ਤੇ ਉਹਨੂੰ ਲੈ ਤੋਈ ਸੀ ਸਰੀਰ ਨੂੰ ਬੱਚਾ ਵੈਸੇ ਠੀਕ ਹੈ ਤੇ ਡਾਕਟਰ ਤੁਹਾਡੇ ਕੋ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਡਾਕਟਰ ਰਾਜੀਵ ਬਾਜਾ ਹੁੰਦੇ ਨੇ ਜਿਹੜੇ ਕੋਲ ਮੇਰਾ ਬੇਟਾ ਆਪਣਾ ਡਾਕਟਰ ਹੈ ਠੀਕ ਹੈ ਹਾਂਜੀ ਗੱਲ ਲਿਕੀ ਹੋਈ ਆ ਭਾਈ ਜੀ 27 ਡਾਕਟਰ ਉਹ ਸਰਜਰੀ ਕਰਦਾ 10 ਵੀ ਸਰਜਰੀਆਂ ਨੂੰ ਹੀ ਤੰਪਾ ਠੀਕ ਹੈ ਕਈ ਸਾਲਾਂ ਨੂੰ ਕਰਦਾ ਠੀਕ ਹੈ ਹੁਣ ਡਾਕਟਰ ਤੇ ਬਚਾਏਗਾ ਹੀ ਨਾ ਡਾਕਟਰ ਸੋਚੇ ਕਿ ਮੇਰਾ ਪੇਸ਼ੇਵ ਖਰਾਬ ਹੋ ਜਾ ਜਾਂ ਕੁਝ ਹੋ ਜੇ ਨਹੀਂ ਇਹ ਹੋਈ ਗੱਲ ਨਹੀਂ ਸਟਾਫ ਹੈ ਕਿਥੋਂ ਆ ਰਿਹਾ ਹੈ ਜੇ ਕਿਨੋਂ ਡਾਕਟਰ ਸਰਜਨ ਕੋ ਸਰਜਰੀ ਕਰ ਰਿਹਾ ਜੇ ਲਗਾ ਮੁੜ ਕੇ ਦੇਖੋ ਇਹ ਟਰੀਟਮੈਂਟ ਛੋੜ ਦਿਆ ਡਾਕਟਰ ਆਪਣਾ ਬੇਟਾ ਆਪਣਾ ਉੱਥੋਂ ਚੇਂਜ ਗਏ ਡੀਸ ਪ੍ਰੋਬਲਮ ਨਹੀਂ ਹੈ ਡਾਕਟਰ ਸਾਹਿਬ ਕਮਾਈ ਨਾ ਰੋਕੋ ਤਾਂ ਮੈਂ ਗੋ ਜਿੱਥੇ ਵੈਂਟੀਲੇਟਰ ਹੈ ਸਾਰਾ ਕੁਝ ਉੱਥੋਂ ਕਹੀ ਦਿਓ ਤੁਹਾਡੇ ਕੋਈ ਇਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ ਸਾਡੇ ਕੋਲ ਕੰਟੀਨਟਮ ਜੀ ਤਾਂ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ ਰੋਜੀ ਪਤਨੀ ਸੂਰਜਮ ਸੀ ਬਸ ਅਹਮਦਾਬਾਦ ਜਿਹੜੀ ਕਾਲਾ ਹਸਪੀਟਲੋਂ ਮੌਤ ਹੋ ਗਈ ਆ ਉਹ ਮਰ ਤੋਂ ਇਥੋਂ ਆਣ ਕੇ ਪਤਾ ਕੀਤਾ ਹਸਪੀਟਲ ਨੂੰ ਜਿੰਨਾ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ ਬਾਈ ਨੂੰ ਇਹਦੇ ਬੱਚਾ ਹੋਇਆ ਆ ਆਪਰੇਸ਼ਨ ਨਾਲ ਤੇ ਅੱਜ ਸਵੇਰ ਹੀ ਡੱਥ ਹੋ ਗਿਆ ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਨੇ ਅਣਗਿਹਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ। ਅਸੀਂ ਇਹਦਾ ਪੋਸਟਮਾਰਟਮ ਕਰਾਉਨੇ ਆ। ਬੋਰਡ ਬਣਾ ਕੇ ਪੋਸਟਮਾਰਟਮ ਤੋਂ ਬਾਅਦ ਆ ਜਾਏਗਾ ਵੀ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਖਿਲਾਫ ਕਾਰਵਾਈ ਕੀਤੀ ਜਾਏਗੀ। ਇਹ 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 ਗੱਲਾਂ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਿਹਲੀ ਨਾਲ ਮੌਤ ਹੋਈ ਕਿਸੇ ਤੇ ਕਰਕੇ ਹੋਈ।